जिंदाबाद भले सोने कांग्रेस पार्टी कांग्रेस पार्टी जिंदाबाद ਆ ਕੇ ਜੀ ਸੁਣਾ ਮੇਰਾ ਨਰੇਸ਼ ਕੁਮਾਰ ਲੱਗੀ ਜੀ ਲੱਗੀ ਜੀ ਕਿੰਨੇ ਨੰਬਰ ਵਾਰਡ ਤੋਂ ਖੜੇ ਹੋ ਵਾਰਡ ਨੰਬਰ 10 ਤੋਂ ਤੇ ਕਾਂਗਰਸ ਪਾਰਟੀ ਤੋਂ ਕਾਂਗਰਸ ਪਾਰਟੀ ਜੀ ਤੇ ਆਪਣੇ ਵੋਟਰਾਂ ਤੋਂ ਕੀ ਕਹਿਣਾ ਚਾਹੋਗੇ ਮੈਂ ਮੋਟਰ ਸਪੋਟਰਾਂ ਇਸ ਨੂੰ ਅਪੀਲ ਕਰਦਾ ਹਾਂ ਬਹੁਤ ਸਾਰੇ ਵੋਟਾਂ ਪਾ ਕੇ ਮੈਨੂੰ ਜਿੱਤਾਨ ਤਾਂ ਵੀ ਜੋ ਵੀ ਵਾਰਡ ਦੇ ਕੰਮ ਨੇ ਹਜ਼ੂਰੇ ਨੇ ਮੈਂ ਸਾਰੇ ਪੂਰੇ ਕਰਾਂਗਾ ਤੇ ਉਹਨਾਂ ਦੀ ਵੋਟਰਾਂ ਦੀ ਉਮੀਦ 'ਤੇ ਖਰਾ ਉਤਰੂੰਗਾ ਸਾਰੇ ਵਾਰਡ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਮੈਨੂੰ ਵੋਟਾਂ ਪਾ ਕੇ ਕਾਂਗਰਸ ਪਾਰਟੀ ਨੂੰ ਦਿਤਾਓ ਤੇ ਇਨੇ ਵੀ ਹੋਰ ਪਹਿਲੀ ਵਾਰ ਚੋਣ ਮੈਦਾਨ ਚ ਪਹਿਲਾਂ ਵੀ ਹੋ ਰਿਹਾ ਹੈ ਤੁਹਾਡੀ ਕੋਈ ਬੈਕਗ੍ਰਾਉਂਡ ਮੈਂ ਜੀ ਪਹਿਲੀ ਵਾਰ ਹੀ ਚੋਣ ਮੈਦਾਨ ਉਤਰਿਆ ਜੀ ਪਹਿਲੀ ਵਾਰ ਹਾਂ ਜੀ ਤੁਹਾਨੂੰ ਤੁਹਾਡਾ ਮੁਕਾਬਲਾ ਕਿਹਦੇ ਨਾਲ ਲੱਗਦਾ ਕਿਹੜੀ ਕਿਹੜੀ ਪਾਰਟੀ ਦੇ ਅੱਗੇ ਤੁਹਾਡੇ ਲੱਗਦਾ ਵੀ ਮੁਕਾਬਲਾ ਜੀ ਅਦਰੋਂ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਪਾਰਟੀ ਨੂੰ ਇਹਨਾਂ ਨਾਲ ਮੁਕਾਬਲਾ ਹੈ ਦੇਖੋ ਮੁਕਤ ਕੀ ਬਣਦਾ ਜੀ ਤੇ ਤੁਹਾਡੇ ਇਹ ਬਾੜ ਦੇ ਮੁੱਦੇ ਪਤਾ ਤੁਹਾਨੂੰ ਕਿਹੜੇ ਕਿਹੜੇ ਜਿਵੇਂ ਆਕਸਰ ਲੋਕਾਂ ਦੀ ਪ੍ਰੋਬਲਮ ਰਹਿੰਦੀ ਹੈ ਸੀਵਰੇਜ ਦੀ ਸਮੱਸਿਆ ਵਾਟਰ ਸਪਲਾਈ ਦੀ ਸਮੱਸਿਆ ਜਾਂ ਕੋਈ ਹੋਰ ਮੁੱਦੇ ਜਿਹੜੇ ਆ ਗਲੀਆਂ ਨਾਲੀਆਂ ਦੇ ਹਾਂਜੀ ਵਾਰਡ ਦੇ ਮੁੱਦੇ ਹੀ ਹੁੰਦੇ ਗਲੀਆਂ ਨਾਲੀਆਂ ਦਾ ਸੀਵਰੇਜ ਦੀ ਪ੍ਰੋਬਲਮ ਹੁੰਦੀ ਹੈ ਜਾਂ ਲੋਕਾਂ ਦੀ ਕੋਈ ਪੈਨਸ਼ਨਾਂ ਨਹੀਂ ਲੱਗੀਆਂ ਜਾਂ ਉਹ ਉਹ ਵੋਟਾਂ ਨਹੀਂ ਬਣੀਆਂ ਕੋਈ ਹੋਰ ਕਈ ਮੁੱਦੇ ਨੇ ਜੋ ਵੀ ਹੋਣਗੇ ਮੈਨੂੰ ਜਿੱਤਣ ਤੋਂ ਬਾਅਦ ਮੈਂ ਸਾਰੇ ਜੋ ਵੀ ਵੋਟਰ ਮੈਨੂੰ ਕਹਿਣਗੇ ਉਹਨਾਂ ਦੀ ਉਮੀਦਾਂ ਤੇ ਖਰਾ ਉਤਰੂੰਗਾ ਇਤਨੋਂ ਕਾਲੀ ਦਲ ਤੇ ਆਮ ਆਦਮੀ ਪਾਰਟੀ ਨੇ ਉਮੀਦਵਾਰ ਤੁਹਾਡੇ ਸਾਹਮਣੇ ਨੇ ਜਿਹੜੇ ਕਿ ਪਹਿਲਾਂ ਵੀ ਕੋਣ ਕੋਣ ਜਿੱਤੂਕੇ ਨੇ ਤੁਸੀਂ ਉਹਨਾਂ ਦੇ ਸਾਹਮਣੇ ਨਵੇਂ ਆ ਕਿਵੇਂ ਟੱਕਰ ਦਵਾਂਗੇ ਤੁਨੂੰ ਕੀ ਤੁਹਾਨੂੰ ਵਿਸ਼ਵਾਸ ਲੱਗਦਾ ਆਪਣੇ ਆਪ ਤੇ ਮੈਨੂੰ ਪੂਰਾ ਵਿਸ਼ਵਾਸ ਆ ਜੀ ਮੈਂ ਵਾਰਡ ਦੇ ਵਿੱਚ ਜਾ ਰਿਹਾ ਹਾਂ ਅਰ ਘਰ ਜਾਊਗਾ ਹੁਣ ਦੁਬਾਰਾ ਫੇਰ ਕੈਂਪੇਨ ਸ਼ੁਰੂ ਕਰਨ ਲੱਗਿਆ ਤੇ ਬਾਕੀ ਮੈਨੂੰ ਵਾਰਡ ਵਸਨੀ ਹੀ ਬੇਨਤੀ ਕਰੂੰਗਾ ਨਵੇਂ ਬੰਦੇ ਹੋਣ ਦੇ ਨਾਤੇ ਮੈਨੂੰ ਇੱਕ ਵਾਰ ਮੌਕਾ ਦੇਣ ਬਾਕੀ ਇਹਨੂੰ ਦੇਖ ਲਿਆ ਪਰ ਮੈਨੂੰ ਮੌਕਾ ਦਿਓ ਤੇ ਮੈਂ ਉਹਨਾਂ ਦੀ ਉਮੀਦਾਂ ਤੇ ਪੂਰਾ ਖਰਾ ਉਤਰੂੰਗਾ ਵਾਰਡ ਵਸਨੀ ਨੂੰ ਇਹ ਬੇਨਤੀ ਹੈ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਮੈਨੂੰ ਜਿੱਤਾਨ ਪੰਜਾਬ ਦੇ ਅੰਦਰ ਆਉਣ ਵਾਲਾ ਪਾਰਟੀ ਦਾ ਸਿਨੈਰੀਓ ਕਿੱਦਾਂ ਦਾ ਲੱਗਦਾ ਤੁਹਾਨੂੰ ਆਉਣ ਵਾਲਾ ਸਿਨੈਰੀਓ ਆਉਣ ਵਾਲਾ ਜਿਹੜਾ ਹੈਗਾ ਜੀ ਉਹ ਅੱਗੇ ਕਾਂਗਰਸ ਪਾਰਟੀ ਹੀ ਜਾਣੀ ਹੈ ਜੀ ਸਰਕਾਰ ਤੁਹਾਨੂੰ ਲੱਗਦਾ ਵੀ ਕਾਂਗਰਸ ਪਾਰਟੀ ਦੀ ਬਣੇਗੀ ਆਉਣ ਵਾਲੇ ਸਿਨੈਰੀਓ ਬਿਲਕੁਲ ਬਣੇਗੀ ਜੀ ਬਿਲਕੁਲ ਬਣੇਗੀ